ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਚੂੜੀਦਾਰ ਬਾਂਹ ਦੀ ਕਟਿੰਗ ਕਰਨੀ ਦੱਸਾਂਗੇ। ਚਾਹੇ ਤਾਂ ਚੂੜੀਦਾਰ ਬਾਂਹ ਕਹਿ ਲਓ, ਚਾਹੇ ਤੁਸੀਂ ਕਹਿ ਲਓ ਰੇਵ ਬਾਂਹ। ਜਿਵੇਂ ਨਾ ਜਿਹੜੀ ਆਪਾਂ ਜਦੋਂ ਫੁੱਲ ਸਲੀਵਸ ਪਾਉਣੇ ਆਂਗੇ, ਉਹ ਆਪਾਂ ਜ਼ਿਆਦਾ ਟਾਈਟ, ਮਤਲਬ ਕਿ ਉਹ ਖੁੱਲੀਆਂ ਸੋਹਣੀਆਂ ਨਹੀਂ ਲੱਗਦੀਆਂ, ਉਹ ਆਪਾਂ ਟਾਈਟ ਹੀ ਪਾਉਣੇ ਆ। ਜਦੋਂ ਆਪਾਂ ਰੇਵ ਬਣਾ ਲੈਂਦੇ ਆ ਨਾ, ਤਾਂ ਹੋਰ ਵੀ ਜ਼ਿਆਦਾ ਸੋਹਣੀਆਂ ਲੱਗਣ ਲੱਗ ਜਾਂਦੀਆਂ ਨੇ। ਦੇਖੋ, ਆਹ ਗਾ ਕੱਪੜਾ ਆਪਣਾ, ਆਪਾਂ ਤੁਹਾਨੂੰ ਇਹਦੀ ਲੈਂਥ ਵੀ ਦੱਸਦੇ ਆਂ ਵੀ ਕਿੰਨੀ ਹੈਗੀ। ਇਹ ਦੇਖੋ ਜੀ, ਜਿੱਦਾਂ ਆਪਣੇ ਸੂਟ ਚੋਂ ਨਾ ਪੀਸ ਬਚਦਾ ਹੁੰਦਾ, ਕੋਈ ਐ ਨਹੀਂ ਵੀ ਇਹ ਜ਼ਿਆਦਾ ਕੱਪੜਾ ਹੈਗਾ। ਨਾਰਮਲ ਕੁੜਤੀ ਦੀ ਕਟਿੰਗ ਹੋਈ ਹੋਈ ਆ, ਠੀਕ ਹੈ ਜੀ। ਨਾਰਮਲ ਕੁੜਤੀ ਚੋਂ ਜਿਹੜੀਆਂ ਬਾਹਾਂ ਖਾਤਰ ਆਪਣਾ ਕੱਪੜਾ ਉੱਪਰੋਂ ਲਹਿ ਜਾਂਦਾ ਜਾਂ ਸਾਈਡ ਤੋਂ ਬਚਦਾ, ਉਦਾਂ ਇਹ ਕੱਪੜਾ। ਦੇਖੋ, ਇਹਦੀ ਹੈਗੀ ਆ, ਦੇਖੋ ਜੀ, ਲੈਂਥ ਸਾਢੇ ਉਨੱਤੀ ਇੰਚ, ਤੁਸੀਂ ਤੀਹ ਇੰਚ ਹੀ ਮੰਨ ਲਓ, ਤੀਹ ਇੰਚ ਆਪਣਾ ਕੱਪੜਾ ਹੈਗਾ। ਵੱਡੇ ਪਣੇ ਦਾ ਇਹ ਸੂਟ ਸੀਗਾ। ਦੇਖੋ, ਇਹ ਇਹਦੀ ਜਿਹੜੀ ਚੌੜਾਈ ਹੈਗੀ ਡਬਲ ਚ ਤੇਈ ਇੰਚ ਹੈਗੀ, ਦੋ ਤਹਿਾਂ ਦੇ ਵਿੱਚ ਡਬਲ ਫੋਲਡਿੰਗ ਚ ਤੇਈ ਇੰਚ ਆ। ਜਦੋਂ ਆਪਾਂ ਨਾ ਰੇਵ ਬਾਂਹ ਦੀ ਕਟਿੰਗ ਕਰਨੀ ਆ, ਆਪਾਂ ਕੀ ਕਰਨਾ? ਦੇਖੋ, ਆਪਾਂ ਦੋਵੇਂ ਬਾਹਾਂ ਦੀ ਕਟਿੰਗ ਇਕੱਠੀ ਕਰਨੀ ਆ। ਆ ਦੇਖੋ, ਪਹਿਲਾਂ ਤਾਂ ਜਿਹੜਾ ਇਹਦਾ ਪ੍ਰਿੰਟ ਆ, ਆਪਾਂ ਜਿੱਧਰ ਨੂੰ ਆਪਾਂ ਮਤਲਬ ਕਿ ਉੱਪਰ ਨੂੰ ਜੇ ਇੱਕ ਸਾਈਡ ਨੂੰ ਫੁੱਲ ਜਾਂਦੇ ਨੇ, ਤਾਂ ਉਸੇ ਤਰ੍ਹਾਂ ਹੀ ਆਪਾਂ ਕੱਪੜਾ ਵਿਛਾ ਲੈਣਾ ਗਾ ਇਹ। ਆ ਲਓ, ਆ ਲਓ ਜੀ, ਦੇਖੋ ਜਿਹੜੇ ਇਹਦੇ ਫੁੱਲ ਨੇ ਇਹ ਉੱਪਰ ਨੂੰ ਜਾਂਦੇ ਨੇ। ਆਪਾਂ ਇੱਕ ਪਾਸੇ ਨੂੰ ਦੋਵੇਂ ਪੱਲਿਆਂ ਦੇ ਰੱਖ ਲਏ ਫੁੱਲ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਜਿੱਧਰੋਂ ਆ ਦੇਖੋ, ਆਹ ਵਾਲੇ ਪੁਆਇੰਟ ਤੇ ਉਂਗਲ ਰੱਖ ਕੇ ਆਪਾਂ ਨੇ ਇਹਨੂੰ ਏਦਾਂ ਤਿਰਸਾ ਕਰ ਲਿਆ। ਆ ਲਓ ਜੀ, ਆ ਦੇਖੋ, ਮੈਂ ਤੁਹਾਨੂੰ ਦੁਬਾਰਾ ਵੀ ਕਰਕੇ ਦਿਖਾਉਣੀ ਆ। ਆਪਾਂ ਇੱਥੇ ਰੱਖ ਕੇ ਕੱਪੜੇ ਨੂੰ ਇਹ ਇਸ ਤਰ੍ਹਾਂ ਕਰ ਲਿਆ, ਠੀਕ ਹੈ ਜੀ। ਬਾਂਹ ਚਾਹੀਦੀ ਆ ਆਪਾਂ ਨੂੰ ਇੱਕੀ ਇੰਚ ਤਿਆਰ, ਠੀਕ ਹੈ ਜੀ। ਇੱਕੀ ਇੰਚ ਆਪਾਂ ਨੂੰ ਬਾਂਹ ਰੈਡੀ ਚਾਹੀਦੀ ਹੈਗੀ। ਆ ਲਓ ਜੀ, ਇਸ ਤਰ੍ਹਾਂ ਹੋ ਗਿਆ। ਜਿਹੜੀ ਆਪਣੀ ਦੇਖੋ ਬਾਂਹ ਦਾ ਆ ਦੇਖੋ, ਇੱਧਰ ਸਿਲਾਈ ਵਾਲਾ ਪਾਸਾ ਆਪਾਂ ਆਹ ਪਾਸੇ ਰੱਖਾਂਗੇ, ਜਿੱਥੇ ਆਪਣੀ ਫਿਟਿੰਗ ਵਾਲੀ ਸਿਲਾਈ ਵੱਜਦੀ ਹੁੰਦੀ ਆ। ਸਭ ਤੋਂ ਪਹਿਲਾਂ ਦੇਖੋ, ਜਿਹੜੀ ਆਪਣੀ ਨਾ ਇਹਨਾਂ ਦੀ ਮੂਹਰੀ ਹੈਗੀ, ਉਹ ਹੈਗੀ ਦੇਖੋ ਸਾਢੇ ਤਿੰਨ ਇੰਚ ਤਿਆਰ। ਇਹ ਪੂਰੀ ਆਪਾਂ ਨੂੰ ਹੋਰ ਚਾਹੀਦਾ ਕੱਪੜਾ। ਆ ਲਓ ਜੀ, ਆ ਲਓ ਜੀ। ਹੁਣ ਦੇਖੋ, ਆਹ ਸਿਲਾਈ ਵਾਸਤੇ ਹੋ ਗਿਆ ਕੱਪੜਾ। ਇੱਥੇ ਆਪਾਂ ਨਾ ਇੱਕ ਲਾਈਨ ਬਣਾ ਲੈਣੀ ਆ। ਇੱਥੋਂ ਜ਼ਰੂਰ ਦੇਖਣਾ ਵੀ ਇਹ ਸਾਰਾ ਬਰਾਬਰ ਆਗਾ। ਦੇਖੋ, ਇਹ ਸੇ ਤੋਂ ਥੋੜਾ ਜਿਹਾ ਘੱਟ ਆ। ਆ ਲਓ ਜੀ, ਇਹ ਸਾਰਾ ਬਰਾਬਰ ਆਗਾ, ਠੀਕ ਹੈ ਜੀ। ਜੇ ਇਹ ਚ ਵਾਧ ਘਾਟ ਹੋਊਗੀ ਤਾਂ ਆਪਾਂ ਨੂੰ ਸਿਲਾਈ ਜਦੋਂ ਆਪਾਂ ਲਾਵਾਂਗੇ ਨਾ, ਉਹਦੇ ਵਿੱਚ ਬਹੁਤ ਪ੍ਰੋਬਲਮ ਹੋਊਗੀ। ਹੁਣ ਦੇਖੋ, ਬਾਂਹ ਹੈਗੀ ਆ ਆਪਣੀ ਇੱਕੀ ਇੰਚ ਤਿਆਰ, ਠੀਕ ਹੈ ਜੀ। ਇੱਕੀ ਇੰਚ ਤਿਆਰ ਬਾਂਹ ਗੀ। ਜੇ ਆਪਾਂ ਨਾਰਮਲ ਬਾਂਹ ਬਣਾਉਣੀ ਆ ਇੱਥੇ ਤੱਕ, ਜੇ ਆਪਾਂ ਦੋ ਚਾਰ ਚੂੜੀਆਂ ਪਾਉਣੀਆਂ ਨੇ, ਠੀਕ ਹੈ ਜੀ, ਜ਼ਿਆਦਾ ਚੂੜੀਆਂ ਪਾਉਣੀਆਂ ਨੇ ਬਾਂਹ ਦੇ ਵਿੱਚ, ਮਤਲਬ ਕਿ ਜ਼ਿਆਦਾ ਵਲ ਪਾਉਣੇ ਆ, ਤਾਂ ਤੁਸੀਂ ਇਹਦੀ ਲੈਂਥ ਕਿੰਨੀ ਵੀ ਰੱਖ ਸਕਦੇ ਹੋ। ਦੇਖੋ, ਆਪਾਂ ਰੱਖੀ ਆ ਬਾਂਹ ਤੇਈ ਇੰਚ, ਠੀਕ ਹੈ ਜੀ। ਤੇਈ ਇੰਚ ਤੇ ਆਪਾਂ ਨਿਸ਼ਾਨ ਲਾ ਕੇ ਤੇ ਤੇਈ ਇੰਚ ਤੇ ਹੀ ਨਿਸ਼ਾਨ ਦੇਖੋ ਜੀ ਆਪਾਂ ਇੱਥੇ ਲਾ ਕੇ ਆਪਾਂ ਆਹ ਵਾਲੀ ਲਾਈਨ ਨੂੰ ਨਾ ਬਿਲਕੁਲ ਇਹ ਇਸ ਤਰ੍ਹਾਂ ਸਿੱਧੀ ਮਾਰ ਲੈਣਾ। ਆ ਲਓ ਜੀ, ਠੀਕ ਹੈ ਜੀ। ਆਹ ਦੇਖੋ ਆਪਣੀ ਆਹ ਲਾਈਨ ਵੀ ਬਣ ਗਈ, ਆਹ ਲਾਈਨ ਵੀ। ਹੁਣ ਆਪਣੀ ਇਹ ਬਾਂਹ ਦਾ ਕੱਪੜਾ ਪ੍ਰੋਪਰ ਹੋ ਗਿਆ ਪੂਰਾ ਗਾ, ਠੀਕ ਹੈ ਜੀ। ਹੁਣ ਦੇਖੋ ਆਪਣੀ ਜਿਹੜੀ ਕੁੜਤੀ ਹੈਗੀ ਇਹ ਹੈਗੀ ਹੈ ਜੀ ਵੀਹ ਇੰਚ ਬ੍ਰੈਸਟ ਦਾ ਨਾਪ ਆ ਕੁੜਤੀ ਦਾ। ਵੀਹ ਇੰਚ ਬ੍ਰੈਸਟ ਦੀ ਕੁੜਤੀ ਦੀ ਬਾਂਹ ਦੀ ਆਪਾਂ ਕਟਿੰਗ ਕਰਨੀ ਆ। ਦੇਖੋ ਵੀਹ ਦਾ ਹਾਫ ਹੋ ਗਿਆ ਦਸ ਇੰਚ, ਦਸ ਚੋਂ ਆਪਾਂ ਇੱਕ ਇੰਚ ਪਲੱਸ ਕੀਤਾ, ਪਿੱਛੇ ਰਹਿ ਗਿਆ ਨੌ ਇੰਚ, ਨੌ ਸਵਾ ਨੌ ਇੰਚ ਆਪਾਂ ਮੋਢੇ ਦੀ ਕਟਿੰਗ ਕਰਨੀ ਆ। ਆਪਾਂ ਅੱਧਾ ਇੰਚ ਘਟਾਉਣਾ ਹੁੰਦਾ। ਦੇਖੋ ਜਿਵੇਂ ਵੀਹ ਦਾ ਹਾਫ ਹੋ ਗਿਆ ਦਸ, ਦਸ ਚੋਂ ਆਪਾਂ ਅੱਧਾ ਇੰਚ ਮਾਈਨਸ ਕੀਤਾ, ਰਹਿ ਗਿਆ ਸਾਢੇ ਨੌ ਇੰਚ, ਠੀਕ ਆ ਜੀ। ਜਿਹੜਾ ਆਪਣੀ ਮੋਢਾ ਹੈਗਾ ਉਹ ਸਾਢੇ ਨੌ ਇੰਚ ਪ੍ਰੋਪਰ ਬਣਨਾਗਾ। ਜਦੋਂ ਆਪਾਂ ਇੱਥੇ ਕਟਿੰਗ ਕਰਦੇ ਆ ਤਾਂ ਉਹ ਸਾਢੇ ਨੌ ਚੋਂ ਆਪਾਂ ਅੱਧਾ ਇੰਚ ਘਟਾ ਕੇ ਕਰਨਾ। ਆ ਲਓ ਜੀ, ਸਾਢੇ ਨੌ ਚੋਂ ਅੱਧਾ ਇੰਚ ਘਟਾ ਕੇ ਆਪਾਂ ਨੌ ਇੰਚ ਤੇ ਮਾਰਕ ਕੀਤਾ। ਦੇਖੋ ਨੌ ਇੰਚ ਤੇ ਨਿਸ਼ਾਨ ਲਾਇਆ, ਇੱਥੇ ਨੀਚੇ ਆਪਣੇ ਕੋਲੇ ਕੱਪੜਾ ਪੂਰਾ ਪੂਰਾ ਹੀ ਆ, ਠੀਕ ਹੈ ਜੀ। ਇਹ ਜਦੋਂ ਆਪਾਂ ਨੀਚੇ ਨੂੰ ਆਪਾਂ ਇਹਨੂੰ ਤਿੰਨ ਇੰਚ ਡਾਊਨ ਕਰਾਂਗੇ ਨਾ, ਆਪਣੀ ਜਿਹੜੀ ਕੱਪੜੇ ਦੀ ਟੈਨਸ਼ਨ ਆ ਵੀ ਆਪਣਾ ਕੱਪੜਾ ਪੂਰਾ ਉਹ ਸਹੀ ਹੋ ਜੂ। ਦੇਖੋ ਆਹ ਦੇਖੋ ਆਹ ਕੱਪੜਾ ਆਪਣੇ ਆਪ ਮਿਲ ਗਿਆ ਆਪਾਂ ਨੂੰ। ਸਾਢੇ ਤਿੰਨ ਇੰਚ ਆਪਾਂ ਕਰ ਲਿਆ ਦੇਖੋ ਨੀਚੇ ਨੂੰ ਡਾਊਨ। ਆਹ ਨੀਚੇ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ ਰਹਿ ਜਾਣਾਗਾ। ਆਪਾਂ ਜਿਹੜੀ ਉੱਪਰੋਂ ਕਾਟ ਪਾਉਣੀ ਆ ਇਹ ਪਾਉਣੀ ਆ ਦੇਖੋ ਜੀ ਢਾਈ ਇੰਚ ਤੇ। ਹੁਣ ਆਪਾਂ ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਲੈਣਾ, ਇਹ ਇਸ ਤਰ੍ਹਾਂ। ਆ ਲਓ ਜੀ, ਆਪਾਂ ਦੇਖੋ ਨਾ ਜਿਹੜੀ ਕੁੜਤੀ 'ਚ ਮੈਂ ਕਾਟ ਪਾਉਣੀ ਹੁੰਨੀ ਆ, ਫਰੰਟ ਵਾਲੀ 'ਚ ਇੱਕ ਇੰਚ ਪਾਉਣੀ ਹੁੰਨੀ ਆ ਤੇ ਬੈਕ ਵਾਲੀ 'ਚ ਪਾਉਣੀ ਹੁੰਨੀ ਆ ਦੋ ਇੰਚ, ਠੀਕ ਆ ਜੀ। ਫਰੰਟ ਵਾਲੀ 'ਚ ਇੱਕ ਇੰਚ, ਬੈਕ ਵਾਲੀ 'ਚ ਦੋ ਇੰਚ। ਆਪਾਂ ਫਿਰ ਨਾ ਜਿਹੜੀ ਬਾਂਹ 'ਚ ਜਿੰਨੀ ਆਪਾਂ ਵੀ ਕਾਟ ਓਨੀ ਹੀ ਪਾਉਣੀ ਆ ਜਿੰਨੀ ਆਪਾਂ ਕਮੀਜ਼ 'ਚ ਪਾਉਣੀ ਆ। ਇਹਦਾ ਆਪਾਂ ਕਰਕੇ ਹਾਫ ਇੱਥੇ ਨਿਸ਼ਾਨ ਲਾ ਕੇ ਫਰੰਟ 'ਚ ਆਪਾਂ ਇੱਕ ਇੰਚ ਦੀ ਕਾਟ ਪਾਈ ਸੀ, ਇੱਥੇ ਵੀ ਆਪਾਂ ਇੱਕ ਇੰਚ ਦੀ ਪਾਉਣੀ ਆ। ਦੇਖੋ ਅੱਧਾ ਇੰਚ ਦੀ ਇੱਧਰ ਤੇ ਅੱਧਾ ਇੰਚ ਦੀ ਇੱਧਰ, ਠੀਕ ਆ ਜੀ। ਹੁਣ ਆਪਾਂ ਇਹਨੂੰ ਪਾਉਣੀ ਆ ਗਲਾਈ। ਚਲੋ ਜੀ, ਗਲਾਈ ਆਪਾਂ ਦੋਵੇਂ ਪਾਸੇ ਸਿਰੇ ਤੱਕ ਪਾਉਣੀ ਆ, ਇਹ ਸਿਰਫ ਇੱਕ ਆਪਣਾ ਅੰਦਾਜ਼ਾ ਹੁੰਦਾ ਹੈਗਾ। ਆ ਲਓ ਜੀ, ਆ ਦੇਖੋ ਜੀ, ਸਾਢੇ ਤਿੰਨ ਇੰਚ ਆਪਣੀ ਮੂਹਰੀ ਤਿਆਰ ਆ ਗਈ। ਆਪਾਂ ਸਾਢੇ ਤਿੰਨ ਇੰਚ ਤੇ ਨਿਸ਼ਾਨ ਲਾ ਕੇ ਆਹ ਗਾ ਆਪਣਾ ਫਿਟਿੰਗ ਵਾਲਾ ਨਿਸ਼ਾਨ, ਸਾਈਡ ਸਿਲਾਈ ਵਾਲਾ, ਇਹਨੂੰ ਆਪਾਂ ਇਹ ਐਦਾਂ ਮਿਲਾ ਲੈਣਾ। ਐਦਾਂ ਮਿਲਾਉਣ ਤੋਂ ਬਾਅਦ ਜੇ ਬਾਂਹ ਤੁਹਾਡੀ ਪੂਰੀ ਪੂਰੀ ਆ ਵੀ ਇੱਥੇ ਤੱਕ ਆਉਂਦੀ ਹੈਗੀ, ਫੇਰ ਤਾਂ ਨਹੀਂ ਆਪਾਂ ਫੇਰ ਤਾਂ ਸਿਲਾਈ ਆਪਾਂ ਐਦਾਂ ਹੀ ਰੱਖਣੀ ਆ। ਜੇ ਤੁਸੀਂ ਜ਼ਿਆਦਾ ਲੰਬੀ ਕੀਤੀ ਆ ਵੀ ਚੂੜੀਦਾਰ ਬਾਂਹ ਬਣਾਉਣੀ ਆ, ਫਿਰ ਜਿੰਨੀ ਤੁਸੀਂ ਐਕਸਟਰਾ ਕਟਿੰਗ ਕੀਤੀ ਆ, ਜਿੱਦਾਂ ਵੀ ਆਪਾਂ ਇੱਧਰ ਦੇਖੋ, ਆਪਣੀ ਜਿਹੜੀ ਬਾਂਹ ਸੀ ਇਹ ਆਪਣੀ ਸੀਗੀ ਇੱਕੀ ਇੰਚ ਤਿਆਰ, ਆਪਾਂ ਦੋ ਇੰਚ ਐਕਸਟਰਾ ਕਟਿੰਗ ਕੀਤੀ ਆ, ਆਪਾਂ ਇੱਥੇ ਵੀ ਦੋ ਇੰਚ ਦਾ ਨਿਸ਼ਾਨ ਲਾ ਦੇਣਾ। ਉਹ ਦੋ ਇੰਚ ਆਪਾਂ ਇੱਥੋਂ ਸਾਢੇ ਤਿੰਨ ਹੀ ਰੱਖਣੀ ਆ ਇੱਥੋਂ ਇਸ ਤਰ੍ਹਾਂ। ਫੇਰ ਉਹ ਜਿਹੜੀਆਂ ਚੂੜੀਆਂ ਨੇ ਉਹ ਸਹੀ ਬਣਨਗੀਆਂ, ਮਤਲਬ ਕਿ ਫਿਰ ਇੱਥੇ ਨਾ ਢਿੱਲ ਨਹੀਂ ਮਹਿਸੂਸ ਹੋਊ। ਜਿੰਨੀਆਂ ਤੁਸੀਂ ਬਾਂਹ ਦੀ ਕਟਿੰਗ ਐਕਸਟਰਾ ਕਰੋਗੇ, ਜਿੰਨੀਆਂ ਮਤਲਬ ਮੂਹਰੇ ਵਲ ਪਾਉਣੇ ਨੇ, ਓਨੀ ਤੁਹਾਨੂੰ ਸਿਲਾਈ ਸਿੱਧੀ ਲਾਉਣੀ ਆ ਆਪਾਂ। ਆ ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਆਹ ਸਿਲਾਈ ਆਪਾਂ ਬਿਲਕੁਲ ਸਿੱਧੀ ਲਾਉਣੀ ਹੈ ਇੰਨੀ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆ। ਆਹ ਹੋ ਗਈ ਦੇਖੋ ਜੀ ਆਪਣੀ ਰੇਵ ਬਾਂਹ ਦੀ ਕਟਿੰਗ। ਇਹ ਬਾਂਹ ਨੂੰ ਆਪਾਂ ਜਿੰਨੀ ਵੀ ਟਾਈਟ ਕਰਨੇ ਆਪਾਂ ਟਾਈਟ ਕਰ ਸਕਦੇ ਆਂਗੇ। ਇਹ ਬਾਂਹ ਦੇ ਵਿੱਚ ਕੀ ਹੁੰਦਾ, ਜਦੋਂ ਨਾ ਆਪਾਂ ਟਾਈਟ ਕਰ ਲੈਂਦੇ ਆ, ਪੂਰੀ ਫਿਟਿੰਗ ਵਾਲੀ ਬਣਾ ਲੈਂਦੇ ਆ, ਤਾਂ ਇਹਦੇ ਵਿੱਚ ਜੀ ਖਿੱਚ ਨਹੀਂ ਪੈਂਦੀ ਹੈਗੀ। ਹੁਣ ਆਪਾਂ ਪਾਉਣੀ ਆ ਦੇਖੋ ਕਾਟ ਫਰੰਟ ਵਾਲੀ। ਜਦੋਂ ਆਪਾਂ ਫਰੰਟ ਵਾਲੀ ਕਾਟ ਪਾਉਣੀ ਹੈਗੀ, ਚਾਹੇ ਤਾਂ ਕੱਪੜੇ ਦਾ ਸਿੱਧੇ ਪਾਸਾ ਜਿਹੜਾ ਪ੍ਰਿੰਟ ਦਾ ਇਹ ਆਪਸ 'ਚ ਜੁੜੇ ਹੋਣ, ਚਾਹੇ ਜਿੱਦਾਂ ਆਪਾਂ ਉਲਟੇ ਸਿੱਧੇ ਪਾਸੇ ਕਟਿੰਗ ਕੀਤੀ ਹੈਗੀ, ਚਾਹੇ ਆ ਜਿਹੜਾ ਉਲਟਾ ਪਾਸਾ ਕੱਪੜੇ ਦਾ ਇਹ ਆਪਸ 'ਚ ਜੁੜਿਆ ਹੋਵੇ। ਜਦੋਂ ਇਸ ਤਰ੍ਹਾਂ ਕੱਪੜਾ ਪਿਆ, ਆਪਾਂ ਦੋ ਪੱਲੇ ਚੱਕ ਲੈਣੇ ਆ, ਦੋ ਨੀਚੇ ਛੱਡ ਦੇਣੇ ਆ। ਫਿਰ ਨਾ ਜਦੋਂ ਆਪਾਂ ਬਾਂਹ ਦੀ ਸਟਿਚਿੰਗ ਕਰਾਂਗੇ, ਇਹਨੂੰ ਮੋਢੇ ਦੇ ਨਾਲ ਜੋੜਾਂਗੇ, ਤਾਂ ਇਹ ਜਿਹੜੀ ਕਾਟ ਆ ਇਹ ਕਮੀਜ਼ ਦੇ ਫਰੰਟ ਵਾਲੇ ਪਾਸੇ ਹੀ ਆਊਗੀ। ਆ ਲਓ ਜੀ, ਆ ਹੋ ਚੁੱਕੀ ਹੈਗੀ ਆਪਣੀ ਬਾਂਹ ਦੀ ਕਟਿੰਗ। ਇਸ ਤਰ੍ਹਾਂ ਹੋ ਜਾਂਦੀ ਹੈ ਜੀ ਰੇਵ ਬਾਂਹ ਦੀ ਕਟਿੰਗ। ਰੇਵ ਬਾਂਹ ਦੀ ਕਟਿੰਗ ਅੱਜ ਕੱਲ੍ਹ ਬਹੁਤ ਹੀ ਰੇਵ ਬਾਂਹ ਟ੍ਰੈਂਡ 'ਚ ਚੱਲ ਰਹੀ ਹੈ। ਇਸ ਤਰ੍ਹਾਂ ਬਾਂਹ ਦੀ ਕਟਿੰਗ ਕਰਨ ਦੇ ਨਾਲ ਆਪਾਂ ਨੂੰ ਬਾਂਹ 'ਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।